ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, Punjabi Post, ਆਵਾਜ਼ ਹੱਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ Punjabi Post ਤੇ ਮੈਂ ਹਾਂ ਮੋਹਨ ਸਿੰਘ। ਗੁਰੂਆਂ ਨੇ ਸਾਨੂੰ ਜਿੱਥੇ ਆਪਣੀ ਬਾਣੀ ਪੜ੍ਹਨ ਦਾ ਜੋ ਸਾਨੂੰ ਹੁਕਮ ਦਿੱਤਾ ਹੈ ਤੇ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਨੂੰ ਜਿਹੜੀ ਪ੍ਰਕਿਰਤੀ ਆ ਉਸ ਦੀ ਵੀ ਰੱਖਿਆ ਕਰਨੀ ਚਾਹੀਦੀ ਹੈ ਅਤੇ ਪ੍ਰਕਿਰਤੀ ਨੂੰ ਵੀ ਹਰਿਆ ਭਰਿਆ ਰੱਖਣਾ ਜ਼ਰੂਰੀ ਹੈ। ਇਹ ਸਾਡਾ ਵੀ ਫਰਜ਼ ਬਣਦਾ ਹੈ। ਔਰ ਇਸ ਹੀ ਫਰਜ਼ ਦੇ ਲੈ ਕੇ ਜੋ ਹੈ 99 ਗਰੁੱਪ ਆਫ ਫਾਊਂਡੇਸ਼ਨ ਉਹਨਾਂ ਦੀ ਤਰਫੋਂ ਜੋ ਹੈ burnpur gurudwara ਪ੍ਰਬੰਧਕ ਕਮੇਟੀ ਨੂੰ ਛੋਟੇ-ਛੋਟੇ ਗਮਲਿਆਂ ਦੇ ਵਿੱਚ ਸਜਾਵਟ ਵਾਲੇ ਜਿਹੜੇ ਪੌਦੇ ਨੇ, ਛੋਟੇ-ਛੋਟੇ ਜਿਹੜੇ ਗਾਛ ਨੇ ਉਹ ਦਿੱਤੇ ਹਨ ਅਤੇ ਤਾਂ ਕਿ ਜੋ Asansol ਹਰਿਆ ਭਰਿਆ ਰਹੇ, ਸੋ ਗੁਰਦੁਆਰੇ ਦੇ ਅਗਲ ਬਗਲ ਵਿੱਚ ਜੋ ਹੈ ਹਰਿਆਲੀ ਨਜ਼ਰ ਆਵੇ, ਇਸ ਤਰ੍ਹਾਂ ਦਾ ਉਪਰਾਲਾ ਉਹਨਾਂ ਦਾ ਹੈ। burnpur gurudwara ਪ੍ਰਬੰਧਕ ਕਮੇਟੀ ਵੱਲੋਂ ਇਹ ਲੈ ਕੇ burnpur ਗੁਰਦੁਆਰੇ ਦੇ ਇਰਦ ਗਿਰਦ ਜੋ ਹੈ ਗਮਲਿਆਂ ਦੇ ਵਿੱਚ ਲਗਾਏ ਗਏ ਛੋਟੇ ਸਜਾਵਟੀ ਵਾਲੇ ਜੋ ਪੌਦੇ ਨੇ ਉਹ ਲਗਾਏ ਗਏ ਨੇ ਅਤੇ ਇਸ ਨੂੰ ਲੈ ਕੇ 99 ਗਰੁੱਪ ਦਾ ਹੋਰ ਵੀ ਵੱਡਾ ਪ੍ਰੋਜੈਕਟ ਹੈ। ਪੂਰੇ Asansol ਵਿਖੇ 1 ਲੱਖ ਜੋ ਹੈ ਛੋਟੇ ਵੱਡੇ ਜੋ ਗਾਛ ਹੈ ਮਿਲਾ ਕੇ ਉਹਨਾਂ ਨੇ ਜੋ ਹੈ ਲਗਾਉਣੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ Asansol ਨੂੰ ਜੋ ਹੈ ਪੋਲਿਊਸ਼ਨ ਮੁਕਤ ਕਰਨਾ ਹੀ ਲਕਸ਼ 99 ਗਰੁੱਪ ਦਾ ਹੈ। 99 ਫਾਊਂਡੇਸ਼ਨ ਦੀ ਤਰਫੋਂ burnpur gurudwara ਪ੍ਰਬੰਧਕ ਕਮੇਟੀ ਨੂੰ ਸਜਾਵਟ ਵਾਸਤੇ ਅਤੇ ਗੁਰਦੁਆਰਾ ਹਰਿਆ ਭਰਿਆ ਰਵੇ ਇਸ ਨੂੰ ਦੇਖਦਿਆਂ ਹੋਇਆਂ ਛੋਟੇ ਗਮਲਿਆਂ ਦੇ ਵਿੱਚ ਜੋ ਹੈ ਦਰਖਤ ਦੇਣ ਦਾ ਕੰਮ ਜੋ ਹੈ ਸੇਵਾ 99 ਫਾਊਂਡੇਸ਼ਨ Asansol ਦੀ ਤਰਫੋਂ ਦਿੱਤੇ ਗਏ। ਇਸ ਮੌਕੇ ਤੇ 99 ਫਾਊਂਡੇਸ਼ਨ ਦੇ ਅਧਿਕਾਰੀਆਂ ਨੇ ਕਿਹਾ ਕਿ Asansol ਦੇ ਵਿੱਚ 1 ਲੱਖ ਗਾਛ ਲਗਾਉਣ ਦਾ ਉਹਨਾਂ ਦਾ ਇਹ ਟਾਰਗੇਟ ਹੈ। ਹੁਣੇ ਆਪਾਂ ਛੋਟੇ ਗਮਲਿਆਂ ਦੇ ਰਾਹੀਂ ਛੋਟੇ ਛੋਟੇ ਸਜਾਵਟੀ ਜੋ ਹੈ ਗਾਛ ਦੇ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਦਰਖਤ ਵੀ ਦੇਵਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਲੋੜ ਹੋਵੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਗੁਰਦੁਆਰਾ ਸਾਹਿਬ ਨੂੰ ਇਸ ਲਈ ਬਾਛਿਆ ਹੈ ਕਿ ਗੁਰੂਆਂ ਦੀ ਅਪਾਰ ਬਖਸ਼ਿਸ਼ ਹੈ ਅਤੇ ਗੁਰੂਆਂ ਦਾ ਆਦੇਸ਼ ਵੀ ਹੈ ਕਿ ਅਸੀਂ ਵਾਤਾਵਰਣ ਨੂੰ ਸੁਰੱਖਿਅਤ ਰੱਖਣਾ ਹੈ। ਇਸ ਨੂੰ ਵੇਖਦਿਆਂ ਹੋਇਆਂ ਅੱਜ ਅਸੀਂ burnpur gurudwara ਪ੍ਰਬੰਧਕ ਕਮੇਟੀ ਦੇ ਜੋ ਹੈ ਮੈਂਬਰ ਹੈ ਉਹਨਾਂ ਦੇ ਹੱਥ ਇਹ ਗਮਲੇ ਲਗਾਏ ਹੋਏ ਜਿਹੜੇ ਗਾਛ ਨੇ ਉਹ ਦਿੱਤੇ ਨੇ। ਇਸ ਮੌਕੇ ਤੇ burnpur gurudwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਸਵੰਤ ਸਿੰਘ, ਸਕੱਤਰ ਰਣਜੀਤ ਸਿੰਘ ਘਈ, ਸੁਖਵਿੰਦਰ ਸਿੰਘ ਜੀ, ਨਾਲ ਦੇ ਨਾਲ ਚਰਨਜੀਤ ਸਿੰਘ ਜੀ ਅਤੇ ਹੋਰ ਵੀ ਜੋ ਹੈ gurudwara burnpur ਪ੍ਰਬੰਧਕ ਕਮੇਟੀ ਦੇ ਮੈਂਬਰ ਉਪਸਥਿਤ ਸਨ। Gurudwara ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਆਖਿਆ ਹੈ ਕਿ ਗੁਰੂਆਂ ਨੇ ਵੀ ਸਾਨੂੰ ਇਹ ਵਾਤਾਵਰਣ ਦੀ ਰੱਖਿਆ ਕਰਨ ਦਾ ਆਦੇਸ਼ ਦਿੱਤਾ ਹੈ, ਸੋ ਇਹਨਾਂ ਦਾ ਕਾਫੀ ਧੰਨਵਾਦ ਹੈ। ਅੱਜ ਦਾ ਜਿਹੜਾ ਉਪਰਾਲਾ ਸੀ ਉਸ ਬਾਰੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ये 99 प्रोजेक्ट वाले जो हम लोग के पास लेके आए हैं प्रोजेक्ट अपना, एक इनका फूलों का, दरख्तों का, ये बहुत अच्छी चीज़ है। हम लोग के गुरु नानक देव जी तो बहुत 500 साल पहले ही बोला हुआ है, पवन गुरु पानी पिता माता धरत महत। तो ये इससे पोल्यूशन कम होगा, ऑक्सीजन बढ़ेगी और हर इंसान को इसका फ़ायदा मिलेगा। ये बहुत अच्छा प्रोजेक्ट है, इसको साथ में मिलजुल के सबको इसका साथ देना चाहिए और आगे प्रोजेक्ट को बढ़ाना चाहिए। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਉਪਰਾਲਾ ਸੀ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ 99 ਏਕੜ ਵਾਲੇ ਪਹੁੰਚੇ ਆ, ਜਿਹੜੇ ਜ਼ਮੀਨ ਦਾ ਕਾਰੋਬਾਰ ਵੀ ਕਰਦੇ ਆ ਤੇ ਉਹਨਾਂ ਦਾ ਬਿਲਡਿੰਗਾਂ ਦਾ ਹੀ ਕੰਮ ਹੈ, ਲੇਕਿਨ ਇਹਦੇ ਨਾਲ ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਹੈ ਬੂਟੇ ਵੰਡਣ ਦਾ, ਇਹਦੇ ਅਸੀਂ ਇਸ ਦਾ ਨਾਲ ਬਹੁਤ ਸਪੋਰਟ ਕਰਦੇ ਹਾਂ, ਇਸ ਗੱਲ ਦੀ ਬਹੁਤ ਤਾਰੀਫ ਵੀ ਕਰਦੇ ਹਾਂ, ਕਿਉਂਕਿ ਅੱਜ ਦੀ ਡੇਟ 'ਚ ਹਾਲ ਜਿੱਦਾਂ ਦਾ ਗਰਮੀ ਜਿਸ ਤਰੀਕੇ ਨਾਲ ਪੈ ਰਹੀ ਔਰ ਜਿਸ ਤਰੀਕੇ ਨਾਲ ਪੇੜ ਕੱਟੇ ਜਾ ਰਹੇ ਆ, ਜਿਹੜੇ ਕੰਸਟਰਕਸ਼ਨ ਕਰਨ ਦੇ ਵਾਸਤੇ ਹੀ ਪੇੜ ਕੱਟਦੇ ਆ, ਉਹ ਖੁਦ ਤੋਂ ਜੇ ਉਪਰਾਲਾ ਕਰਕੇ ਇਸ ਤਰੀਕੇ ਨਾਲ ਜੇ ਕਰਦੇ ਆ ਕਿ ਬੂਟੇ ਖੁਦ ਲਾਓ ਜਾਂ ਵੰਡੋ, ਇਹ ਬਹੁਤ ਹੀ ਚੰਗੀ ਚੀਜ਼ ਹੈ। ਅਸੀਂ ਇਹਨਾਂ ਦੇ ਨਾਲ ਆ, ਜਦੋਂ ਵੀ ਇਹਨਾਂ ਨੂੰ ਸਾਡੀ ਲੋੜ ਪਏਗੀ ਅਸੀਂ ਇਹਨਾਂ ਦੇ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਅੱਜ ਸਾਡੇ ਵੀ 99 ਫਾਊਂਡੇਸ਼ਨ ਸੰਸਥਾ ਤੋਂ ਕੁਛ ਵੀਰ ਆਏ ਹੈ ਜਿਹੜੇ ਬੂਟੇ ਵੰਡਣ ਦੇ ਗਾਛ ਤੇ ਵਾਤਾਵਰਨ ਨੂੰ ਪੋਲਿਊਸ਼ਨ ਮੁਕਤ ਬਣਾਉਣ ਲਈ ਇਹ ਬਹੁਤ ਜ਼ਰੂਰੀ ਹੈ। ਅਤੇ ਸਾਰੇ ਵੀਰਾਂ ਅੱਗੇ ਇਹ ਬੇਨਤੀ ਕਿ ਜਿਸ ਤਰ੍ਹਾਂ ਉਪਰਾਲੇ ਜੇ ਕੋਈ ਕਰਦਾ ਉਹਨਾਂ ਨੂੰ ਫੁੱਲ ਸਪੋਰਟ ਕਰੀਏ ਔਰ ਵੱਧ ਤੋਂ ਵੱਧ ਆਪਣੇ ਸ਼ਹਿਰ ਨੂੰ ਸੁੰਦਰ ਔਰ ਅੱਛਾ, ਹਰ ਰਸਤੇ ਦੇ ਉੱਪਰ ਸੋਹਣੇ ਸੋਹਣੇ ਬੂਟੇ ਹੋਣ ਤਾਂ ਕਿ ਸ਼ਹਿਰ ਦੀ ਖੂਬਸੂਰਤੀ ਵੀ ਲੱਗੇ ਔਰ ਹਰ ਇੱਕ ਸਪੋਰਟ ਦੇ ਵਿੱਚ 1 ਤੋਂ 2, 2 ਤੋਂ 10 ਇਹ ਵਧੇਗਾ, ਆਪਣਾ ਸ਼ਹਿਰ ਸੁੰਦਰ ਲੱਗੇਗਾ। ਇਹੋ ਮੇਰੀ ਬੇਨਤੀ ਹੈ, ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ, ਸੋਹਣੇ ਬੂਟੇ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਇੱਥੇ ਦਾ ਕੀ ਉਪਰਾਲਾ ਸੀ?
ਅੱਜ ਸਾਡੇ ਪਾਸ 99 ਏਕੜ ਜਾਂ 99 ਫਾਊਂਡੇਸ਼ਨ ਵਾਲੇ ਸਾਡੇ ਪਾਸ ਆਏ ਸੀਗੇ। ਕੁਛ ਗਾਚ ਵੰਡੇ ਉਹਨਾਂ ਨੇ ਸਾਨੂੰ ਦਿੱਤੇ ਆ ਗੁਰਦੁਆਰੇ ਨੂੰ। ਉਹਨਾਂ ਦਾ ਮਕਸਦ ਆ ਕਿ ਉਹਨਾਂ ਦਾ ਮਕਸਦ ਗਾਚ ਲਗਾਉਣ ਦਾ ਵਾ। ਗਾਚ ਲੱਗਣਗੇ ਤਾਂ ਸਾਡਾ ਜੀਵਨ ਸੌਖਾ ਹੋਊਗਾ ਔਰ ਗਾਚ ਹੋਣੇ ਵੀ ਚਾਹੀਦੇ ਆ। ਮੈਂ ਅੱਗੇ ਵੀ ਪਹਿਲਾਂ ਆਖਿਆ ਸੀਗਾ, ਸਾਡੇ ਤਾਂ ਧਰਮ ਦੇ ਵਿੱਚ ਬਨਸਪਤੀ ਦੀ ਪੂਜਾ ਵਾ।
ਅਸੀਂ ਤੇ ਬਨਸਪਤੀ ਨੂੰ ਰੱਬ ਦੇ ਬਰਾਬਰ ਮੰਨਦੇ ਆ ਔਰ ਬਨਸਪਤੀ ਨੂੰ ਸਾਂਭ ਕੇ ਰੱਖਣ ਦਾ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਔਰ ਸਾਨੂੰ ਵੀ ਚਾਹੀਦਾ ਵਾ ਕਿ ਅਸੀਂ ਵੀ ਜੇ ਸਾਡੇ ਪਾਸ ਆਏ ਆ ਚੱਲ ਕੇ ਆਪਣਾ ਸੰਦੇਸ਼ ਲੈ ਕੇ, ਸਾਨੂੰ ਵੀ ਚਾਹੀਦਾ ਕਿ ਇਹਨਾਂ ਦੀ ਇਸ ਉਪਰਾਲੇ ਨੂੰ ਅਸੀਂ ਹੋਰ ਜ਼ੋਰ ਸ਼ੋਰ ਦੇ ਨਾਲ ਲਾਗੂ ਕਰੀਏ, ਆਪਣੇ ਲੋਕਾਂ ਤੱਕ ਸੰਦੇਸ਼ ਪਹੁੰਚਾਈਏ ਕਿ ਗਾਚਾਂ ਨੂੰ ਨਾ ਕੱਟੋ, ਗਾਚਾਂ ਨੂੰ ਨਾ ਨੁਕਸਾਨ ਪਹੁੰਚਾਓ, ਗਾਚਾਂ ਨੂੰ ਬਚਾਓ, ਗਾਚ ਲਗਾਓ। ਗਾਚ ਹੀ ਸਾਡੇ ਆਉਣ ਵਾਲੇ ਬੱਚਿਆਂ ਦੇ ਜੀਵਨ ਦਾ ਮੁੱਖ ਅੰਗ ਆ। ਇਸ ਕਰਕੇ ਗਾਚਾਂ ਦਾ ਪਰਿਆਵਰਨ ਦੀ ਰੱਖਿਆ ਕਰੋ। ਇਹ ਸੰਦੇਸ਼ ਸਾਡੇ ਪਾਸ ਲੈ ਕੇ ਆਇਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਅੱਛਾ ਉਪਰਾਲਾ ਵਾ ਔਰ ਆਪਣੇ ਸਾਰੀ ਸਾਧ ਸੰਗਤ ਨੂੰ ਵੀ ਮੇਰੀ ਇਹੋ ਅਪੀਲ ਹੈ ਕਿ ਅਸੀਂ ਗਾਚਾਂ ਨੂੰ, ਪਾਣੀ ਨੂੰ, ਹਵਾ ਨੂੰ ਦੂਸ਼ਿਤ ਨਾ ਕਰੀਏ, ਬਚਾ ਕੇ ਰੱਖੀਏ, ਜਿਹਦੇ ਨਾਲ ਸਾਡੇ ਆਉਣ ਵਾਲੇ ਬੱਚੇ ਜਾਂ ਅਸੀਂ ਸੁਰੱਖਿਅਤ ਰਹੀਏ, ਸਾਫ਼ ਸੁਥਰੇ ਰਹੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टीज के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062। ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, Punjabi Post, ਆਵਾਜ਼ ਹੱਕ ਦੀ।